ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰੋਫੈਸਰ ਆਕਾਸ਼ਦੀਪ ਸ਼ਰਮਾ। ਪੰਜਾਬੀ ਦੇ ਨਾਲ ਸੰਬੰਧਿਤ ਜੋ ਵਿਆਕਰਨ ਜਿਹੜਾ ਹੈ ਭਾਗ ਹੈ, ਉਹਦੇ ਵਿੱਚੋਂ ਵੱਖ-ਵੱਖ ਤਰ੍ਹਾਂ ਦੀਆਂ ਸ਼ਬਦ ਸ਼੍ਰੇਣੀਆਂ ਦੇ ਨਾਲ ਸੰਬੰਧਿਤ ਜਿਹੜੇ ਪ੍ਰਸ਼ਨ ਨੇ, ਉਹ ਪੇਪਰਾਂ ਦੇ ਵਿੱਚ ਆਉਂਦੇ ਰਹਿੰਦੇ ਨੇ। ਤੇ ਇੱਕ ਨਾ ਮੈਂ ਤੁਹਾਨੂੰ ਆਹ ਕਰਵਾਉਣ ਲੱਗਿਆ ਵੀ ਵਿਸ਼ੇਸ਼ਣ ਸ਼ਬਦਾਂ ਦੀ ਇੱਕ ਅਜਿਹੀ ਸ਼੍ਰੇਣੀ ਹੈ, ਵਿਸ਼ੇਸ਼ਣ ਜਿਹੜੇ ਹੁੰਦੇ ਨੇ, adjective I mean to say, ਠੀਕ ਹੈ, ਵਿਸ਼ੇਸ਼ਣ ਸ਼ਬਦਾਂ ਦੀ ਇੱਕ ਸ਼੍ਰੇਣੀ ਕਹਿੰਦੇ ਅਜਿਹੀ ਵੀ ਹੈ ਜਿਸ ਉੱਤੇ ਨਾਮ ਦੇ ਲਿੰਗ ਅਤੇ ਵਚਨ ਦਾ ਕੋਈ ਪ੍ਰਭਾਵ ਜਿਹੜਾ ਹੈਗਾ ਉਹ ਨਹੀਂ ਪੈਂਦਾ ਹੈ। The second class of adjective is those on which the gender of the noun has no effect. Okay, ਕਿਸ ਤਰ੍ਹਾਂ ਹੁਣ ਸਮਝੋ। ਹੁਣ ਨੀਚੇ ਦੇਖੋ, ਉਦਾਹਰਨ ਦੇ ਤੌਰ ਤੇ ਪੁਲਿੰਗ, ਲਾਲ ਬੱਕਰਾ। ਕੀ ਲਿਖਿਆ? ਲਾਲ ਬੱਕਰਾ। ਇਹ ਕੀ ਹੈ? ਇੱਕ ਵਚਨ ਹੈ ਨਾ ਇਹ ਜਿਹੜਾ। ਅਗਰ ਆਪਾਂ ਨਾਮ ਦੇ ਤੌਰ ਤੇ ਦੇਖਿਆ ਜਾਵੇ ਤਾਂ ਨਾਮ ਦੇ ਤੌਰ ਤੇ ਕੀ ਹੈ ਇਹ, ਦੱਸੋ? ਨਾਮ ਦਾ ਜਿਹੜਾ ਲਿੰਗ ਕੀ ਹੈ ਇੱਥੇ? ਨਾਮ ਕੀ ਹੈ? ਬੱਕਰਾ। ਇਹਦਾ ਲਿੰਗ ਕੀ ਹੈ? ਇਹ ਪੁਲਿੰਗ ਹੈ, ਹਨਾ? ਮਤਲਬ ਕਿ ਇਹ ਪੁਰਸ਼ ਜਿਹੜਾ ਹੈ ਉਹਦੇ ਜਾਤੀ ਨਾਲ ਸੰਬੰਧਿਤ ਹੈ। ਹੁਣ ਆਪਾਂ ਇਹ ਦੇਖਣਾ ਵੀ ਜਿਹੜਾ ਲਾਲ ਸ਼ਬਦ ਹੈ, ਲਾਲ ਕੀ ਹੈ? ਇਹ ਬੱਕਰੇ ਨੂੰ ਦੱਸ ਰਿਹਾ ਵੀ ਬੱਕਰਾ ਲਾਲ ਹੈ, ਇਹ ਵਿਸ਼ੇਸ਼ਣ ਹੋ ਗਿਆ, ਠੀਕ ਹੈ। ਬੱਕਰਾ ਇੱਥੇ ਇੱਕ ਵਚਨ ਹੈ, ਠੀਕ ਹੈ, ਅਤੇ ਅਗਰ ਲਿੰਗ ਦੇ ਤੌਰ ਤੇ ਦੇਖਿਆ ਜਾਵੇ ਤਾਂ ਇਹ ਪੁਲਿੰਗ ਹੈ, ਠੀਕ ਹੈ ਜੀ। ਤਾਂ ਇਹਦੇ ਵਿੱਚ ਗੱਲ ਇਹ ਹੈ, ਕਹਿੰਦੇ ਵੀ ਵਿਸ਼ੇਸ਼ਣ ਸ਼ਬਦਾਂ ਦੀ ਇੱਕ ਸ਼੍ਰੇਣੀ ਇਹ ਹੈ ਕਿ ਉਹਦਾ ਜਿਹੜਾ ਨਾਮ ਦੇ ਲਿੰਗ ਤੇ ਵਚਨ ਤੇ ਕੋਈ ਪ੍ਰਭਾਵ ਨਹੀਂ ਪੈਂਦਾ। ਹੁਣ ਇੱਥੇ ਜੇ ਆਪਾਂ ਲਾਲ ਬੱਕਰਾ, ਇੱਥੇ ਇੱਕ ਵਚਨ ਹੈ, ਜਿਹੜਾ ਆਪਾਂ ਨੀਚੇ ਦੇਖ ਲਿਆ ਲਾਲ ਬੱਕਰੇ, ਇੱਥੇ ਕੀ ਹੋ ਗਿਆ? ਇਹ ਬਹੁਵਚਨ ਹੋ ਗਿਆ, ਠੀਕ ਹੈ। ਹੁਣ ਉਹਦੇ ਜਿਹੜਾ ਮਤਲਬ ਕਿ ਇਹ ਆ ਵਿਸ਼ੇਸ਼ਣ ਹੈ, ਉਹ ਤਾਂ ਲਾਲ ਹੀ ਆ ਰਿਹਾ ਨਾ, ਲਾਲ ਹੀ ਆ ਰਿਹਾ ਨਾ, ਕੋਈ ਲਾਲੀ ਨਹੀਂ ਹੋਇਆ ਜਾਂ ਲਾਲਾ ਨਹੀਂ ਹੋਇਆ। ਸੋ ਸਾਫ਼ ਜਿਹੀ ਗੱਲ ਹੈ ਕਿ ਇਹ ਵਿਸ਼ੇਸ਼ਣ ਜਿਹੜੀ ਕੈਟਾਗਰੀ ਦਾ ਵਰਡ ਹੈ ਲਾਲ, ਐਡਜੈਕਟਿਵ, ਜਿਹੜਾ ਕਿ ਦੱਸ ਰਿਹਾ ਕਿ ਬੱਕਰਾ ਲਾਲ ਹੈ, ਉਹਦੇ ਉੱਤੇ ਨਾਮ ਦੇ ਲਿੰਗ ਦਾ ਅਤੇ ਵਚਨ ਦਾ ਕੋਈ ਪ੍ਰਭਾਵ ਨਹੀਂ ਪੈ ਰਿਹਾ। ਲਿੰਗ ਮਤਲਬ ਕਿ ਇੱਥੇ ਭਾਵੇਂ ਬੱਕਰਾ ਹੈ, ਇੱਥੇ ਇੱਕ ਵਚਨ ਹੈ, ਠੀਕ ਹੈ, ਤੇ ਅਗਰ ਜਿਹੜਾ ਬਹੁਵਚਨ ਵੀ ਹੋ ਗਿਆ ਫਿਰ ਵੀ ਇਹ ਲਾਲ ਹੀ ਰਿਹਾ, ਤੇ ਇੱਥੇ ਇੱਕ ਇੱਕ ਵਚਨ ਹੈ ਫਿਰ ਵੀ ਇਹ ਲਾਲ ਹੀ ਰਿਹਾ। ਹੁਣ ਅਗਰ ਆਪਾਂ ਲਿੰਗ ਦੀ ਗੱਲ ਕਰਦੇ ਹਾਂ ਤਾਂ ਥੱਲੇ ਇਸਤਰੀ ਲਿੰਗ ਦੇਖ ਲਓ ਹੁਣ ਭਾਵੇਂ ਦੇਖੋ, ਠੀਕ ਹੈ, ਫੀਮੇਲ ਜੈਂਡਰ ਹੋ ਗਿਆ। ਆ ਦੇਖੋ ਲਾਲ ਬੱਕਰੀ, ਇੱਥੇ ਲਾਲੀ ਬੱਕਰੀ ਤਾਂ ਨਹੀਂ ਲਿਖਿਆ ਨਾ, ਇਹ ਸ਼ਬਦ ਫਿਰ ਵੀ ਲਾਲ ਹੀ ਰਿਹਾ, ਜਿਹੜਾ ਵਿਸ਼ੇਸ਼ਣ ਹੈ ਜਿਹੜਾ ਕਿ ਦੱਸ ਰਿਹਾ ਕਿ ਬੱਕਰੀ ਦਾ ਰੰਗ ਲਾਲ ਹੈ, ਠੀਕ ਹੈ। ਉੱਪਰ ਦੇਖੋ ਲਾਲ ਬੱਕਰੇ ਨਾਲ ਵੀ ਲਾਲ ਆਇਆ, ਹੁਣ ਬੱਕਰੀ ਦੇ ਨਾਲ ਵੀ ਲਾਲ ਆ ਰਿਹਾ, ਠੀਕ ਹੈ। ਜੈਂਡਰ ਕੀ ਹੈ ਤੇ ਫੀਮੇਲ ਜੈਂਡਰ ਹੈ, ਠੀਕ ਹੈ। ਹੁਣ ਅੱਗੇ ਅਗਰ ਇਸ ਨੂੰ ਆਪਾਂ ਕਰ ਦਾਂਗੇ ਬਹੁਵਚਨ ਦੇ ਵਿੱਚ, ਬੱਕਰੀਆਂ, ਲਾਲ ਬੱਕਰੀਆਂ, ਫਿਰ ਵੀ ਲਾਲੀਆਂ ਬੱਕਰੀਆਂ ਨਹੀਂ ਆਇਆ ਜਾਂ ਲਾਲੂਆਂ ਬੱਕਰੀਆਂ ਨਹੀਂ ਆਇਆ, ਕੁਛ ਵੀ ਹੈ, ਲਾਲ ਹੀ ਰਿਹਾ ਨਾ ਸ਼ਬਦ ਤਾਂ। ਸੋ ਮਤਲਬ ਕਿ ਕੀ ਹੈ, ਹੁਣ ਆਹ ਦੇਖ ਲਓ, ਹੁਣ ਪੁਲਿੰਗ ਨੀਚੇ ਦੇ ਸੁੰਦਰ ਕਬੂਤਰ ਇੱਕ ਵਚਨ ਹੈ, ਠੀਕ ਹੈ, ਸੁੰਦਰ ਹੈ ਨਾ ਸ਼ਬਦ, ਇੱਥੇ ਇਸ ਕਬੂਤਰ ਇੱਕ ਵਚਨ ਦੇ ਤੌਰ ਤੇ ਹੈ ਔਰ ਪੁਲਿੰਗ ਕੀ ਹੈ, ਉਹਦਾ ਲਿੰਗ ਕੀ ਹੈ? ਪੁਲਿੰਗ ਹੈ, ਮਤਲਬ ਕਿ ਪੁਰਖ ਜਾਤੀ ਨਾਲ ਸੰਬੰਧਿਤ ਹੈ, ਠੀਕ ਹੈ, ਔਰ ਇੱਕ ਵਚਨ ਹੈ। ਅਗਰ ਆਪਾਂ ਇਸਤਰੀ ਲਿੰਗ ਦੇ ਵਿੱਚ ਕਰ ਦਈਏ ਸੁੰਦਰ ਕਬੂਤਰੀਆਂ, ਬਹੁ ਵਚਨ ਆ ਗਿਆ, ਪਰ ਫਿਰ ਵੀ ਇਹ ਸ਼ਬਦ ਸੁੰਦਰ ਹੀ ਰਿਹਾ। ਸੁੰਦਰੀਆਂ ਕਬੂਤਰੀਆਂ ਤਾਂ ਨਹੀਂ ਬਣ ਗਈਆਂ ਜਾਂ ਸੁੰਦਰਾ ਕਬੂਤਰਾਂ ਤਾਂ ਨਹੀਂ ਬਣ ਗਈਆਂ। ਸੋ ਕਹਿਣ ਦਾ ਕੀ ਮਤਲਬ ਹੈ ਵੀ ਵਿਸ਼ੇਸ਼ਣ ਸ਼ਬਦਾਂ ਦੀ ਇੱਕ ਸ਼੍ਰੇਣੀ ਅਜਿਹੀ ਵੀ ਹੈ, ਜਿਵੇਂ ਕਿ ਲਾਲ ਹੋ ਗਿਆ, ਸੁੰਦਰ ਹੋ ਗਿਆ, ਹੈ ਨਾ, ਇਹ ਐਡਜੈਕਟਿਵ ਨੇ ਵੀ ਇਹ ਕੁਝ ਅਜਿਹੇ ਸ਼ਬਦ ਵੀ ਨੇ ਜਿਨ੍ਹਾਂ ਦੇ ਉੱਤੇ ਨਾਮ ਦੇ ਲਿੰਗ ਤੇ ਵਚਨ ਦਾ ਕੋਈ ਪ੍ਰਭਾਵ ਨਹੀਂ ਪੈਂਦਾ, ਠੀਕ ਹੈ। ਹੁਣ ਇੱਥੇ ਦੇਖ ਲਓ ਜੀ, ਮੈਂ ਤੁਹਾਨੂੰ ਕੋਈ ਇਹ ਜਿਹੜਾ ਲਾਲ ਸ਼ਬਦ ਹੈ ਜਾਂ ਸੁੰਦਰ ਸ਼ਬਦ ਹੈ, ਇਹਦੇ ਉੱਤੇ ਨਾਮ ਦੇ ਲਿੰਗ ਤੇ ਵਚਨ ਦਾ ਕੋਈ ਪ੍ਰਭਾਵ ਪਿਆ? ਇੱਥੇ ਜੇ ਬੱਕਰਾ ਪੁਲਿੰਗ ਸੀਗਾ ਤਾਂ ਵੀ ਜਿਹੜਾ ਹੈਗਾ ਉਹ ਲਾਲ ਹੀ ਰਿਹਾ, ਇਹਦੇ ਮੂਹਰੇ ਉਹ ਜਿਹੜਾ ਉਹਦਾ ਵਿਸ਼ੇਸ਼ਣ ਦੱਸਣ ਵਾਲਾ ਸੀ। ਜੇ ਇੱਥੇ ਬੱਕਰੀ ਦੇ ਵਿੱਚ ਮਤਲਬ ਕਿ ਆਪਾਂ ਨੂੰ ਇਸਤਰੀ ਲਿੰਗ ਦੇ ਵਿੱਚ ਬਦਲ ਗਿਆ, ਫਿਰ ਵੀ ਸ਼ਬਦ ਲਾਲ ਹੀ ਰਿਹਾ। ਇੱਥੇ ਥੱਲੇ ਦੇਖ ਲਓ, ਜੇ ਉਹਦੇ ਕਬੂਤਰ ਜਿਹੜਾ ਹੈਗਾ ਪੁਲਿੰਗ ਹੈ ਤੇ ਇੱਕ ਵਚਨ ਹੈ, ਫਿਰ ਵੀ ਸੁੰਦਰ ਹੀ ਰਿਹਾ, ਤੇ ਥੱਲੇ ਜੇ ਉਹ ਇਸਤਰੀ ਲਿੰਗ ਤੇ ਬਹੁਵਚਨ ਹੋ ਗਿਆ ਤਾਂ ਫਿਰ ਵੀ ਸੁੰਦਰ ਕਬੂਤਰਾਂ ਹੀ ਰਿਹਾ। ਸੋ ਇੰਨੀ ਕੁ ਜਿਹੜੀ ਜਾਣਕਾਰੀ ਹੈ, ਮੈਨੂੰ ਪੂਰੀ ਉਮੀਦ ਹੈ ਆਪ ਜੀ ਨੂੰ ਸਮਝ ਆਈ ਹੋਊਗੀ। ਬਹੁਤ ਬਹੁਤ ਧੰਨਵਾਦ ਜੀ। ਪ੍ਰੋਫੈਸਰ ਆਕਾਸ਼ਦੀਪ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ।